ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀ, ਪਰਮੇਸ਼ਰ ਨੇ ਸਖਤ ਹੁਕਮ ਨਿਯਮ ਦਿੱਤੇ, ਸਾਰੀ ਹਰ ਸੰਗਤ ਵਾਸਤੇ ਨਹੀਂ, ਸਾਰੀ ਕਾਇਨਾਤ ਵਾਸਤੇ ਇਹ ਹੁਕਮ ਆ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ ਹੈ, ਕਿਸੇ ਪੰਜ ਤੱਤ ਦਾ ਇਸ਼ਟ ਨਹੀਂ ਮੰਨਣਾ। ਓਨਲੀ ਫਾਰ ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਮੰਨਣਾ। ਪਰਮੇਸ਼ਰ ਨੇ ਹੁਕਮ ਦਿੱਤੇ, ਬਾਲ ਕਾਲੇ ਨਹੀਂ ਕਰਨੇ, ਦਾੜ੍ਹੀ ਨਹੀਂ ਕੱਟਣੀ। ਇਸ ਦੀਆਂ ਕੀ ਸਜ਼ਾਵਾਂ? ਆਓ, ਪਰਮੇਸ਼ਰ ਨੇ ਸੈਂਟ ਲਾਉਣ ਵਾਲੇ ਨੂੰ ਵੀ ਸਭ ਨੂੰ ਰੋਕਿਆ ਹੈ। ਸੈਂਟ ਪਰਫਿਊਮ ਜਿਹੜਾ ਅਸੀਂ ਹੇਅਰ ਫੇਸ ਲਾਉਂਦੇ ਹਾਂ, ਪਰਮੇਸ਼ਰ ਨੇ ਗ੍ਰੰਥ ਨੰਬਰ 13 ਵਿੱਚ ਦੱਸਿਆ ਹੈ, ਚਿੱਟੇ ਕਾਲੇ ਮਤਲਬ ਬਲੈਕ ਵਾਈਟ, ਜੋ ਕਰਦਾ ਰਿਹਾ paint, white black all right, all right ਕਹਿ ਸੁਣਾਇੰਦਾ, ਕਿਸੇ ਹੇਅਰ ਫੇਸ ਲਾਉਣ ਨਾ ਦੇਵੇ ਸੈਂਟ, ਖਾਕੀ ਖਾਕ ਸਰਬ ਮਿਲਾਇੰਦਾ। ਇਹ ਹੁਣ ਦੇਖਣਾ ਹੈ ਕਿਹੜਾ ਕਿਹੜਾ ਕਰਦਾ ਹੈ ਤੇ ਕਿਹੜਾ ਕਿਹੜਾ ਇਸ ਨੂੰ ਮੰਨਦਾ ਹੈ, ਹੁਕਮ ਨੂੰ, ਪਰਮੇਸ਼ਰ ਦੇ ਹੁਕਮ ਨੂੰ। ਇਹੀ ਭਗਤ ਦੀ ਫਕੀਰੀ ਹੈ। ਜੇ ਪਰਮੇਸ਼ਰ ਦੇ ਡਰ ਦੇ ਵਿੱਚ ਰਹਿ ਗਏ ਤਾਂ ਉਹ ਜੱਗ ਜਿੱਤਿਆ ਜਾਵਾਂਗੇ। ਜਿਵੇਂ ਇੱਕ ਲੇਖ ਆਉਂਦਾ ਸੀ ਬੀਬੀ ਚਰਨੀ ਦਾ, ਆਪ ਜੀ ਨੇ ਸਰਵਣ ਕੀਤਾ ਹੋਊਗਾ ਕਿ ਕਿਵੇਂ ਉਸ ਨੂੰ ਮਾਣ ਮਿਲਿਆ, 24 ਅਵਤਾਰ ਦਾ ਸਰਤਾਜ ਦਾ ਮਾਣ ਮਿਲਿਆ ਸੀ। ਖਾਕੀ ਖਾਕ ਸਰਬ ਮਿਲਾਇੰਦਾ, ਅੰਤਮ ਸਭ ਦਾ ਕਰੇ ਐਂਡ। ਫਿਰ ਉਹ ਸਭ ਦਾ ਐਂਡ ਕਰਦਾ, ਉਸ ਨੂੰ ਫਰਕ ਨਹੀਂ ਪੈਂਦਾ, ਉਹਦੇ ਵਾਸਤੇ ਪੂਰਾ ਸੰਸਾਰ, ਉਹ ਆਪਣੇ ਭਗਤ ਫੁਲਵਾੜੀ ਕਿਤੇ ਵੀ ਕਿਤੋਂ ਵੀ ਪੈਦਾ ਕਰ ਸਕਦਾ। ਉਹ ਕਹਿੰਦਾ, ਮੈਨੂੰ ਦੋ ਚਾਰ ਬਥੇਰੇ ਆ, ਮੈਨੂੰ ਬਹੁਤਿਆਂ ਦੀ ਲੋੜ ਰਹੇ ਨਾ ਰਾਈ ਹੈ। ਇਹ ਵੀ ਹਰਬਾਣੀ ਵਿੱਚ ਆਉਂਦਾ। ਅੰਤਮ ਸਭ ਦਾ ਕਰੇ ਐਂਡ, ਇੰਡੈਕਸ ਆਪਣੇ ਹੱਥ ਰਖਾਇੰਦਾ। ਇੰਡੈਕਸ ਇੱਕ ਮੇਨ ਮਤਲਬ ਟਾਈਟਲ ਹੁੰਦਾ ਹੈ, ਇੰਡੈਕਸ ਜਿਹੜਾ ਹੁੰਦਾ ਹੈ, ਉਹ ਆਪਣੇ ਹੱਥ ਰਖਾਇੰਦਾ। ਮੁਰਗੀ ਖਾਨਾ ਬਣਾ ਵਿੱਚ ਰਖਾਏ ਕੌਕ ਹੈਨ। ਮੁਰਗੀ ਖਾਨਾ ਬਣਾਏ ਰੱਖੇ ਕੌਕ ਹੈਨ, ਸਭ ਦੇ ਭੰਨ ਵਿਖਾਇੰਦਾ, ਲੇਖਾ ਜਾਣੇ ਸੀ ਹੈਨ। ਸ਼ੀ ਹੀ ਮੈਨ ਮੈਨ ਆਪਣਾ ਭੇਦ ਖੁਲਾਇੰਦਾ। ਸਭ ਅੱਗੇ ਭੇਦ ਖੋਲ੍ਹਿਆ ਹੈ, ਚਾਹੇ ਕੋਈ ਹੀ ਹੈ, ਚਾਹੇ ਕੋਈ ਸ਼ੀ ਹੈ। ਆਪਣਾ ਭੇਦ ਖੁਲਾਇੰਦਾ, those ਦੇਨ ਟੇਟ, ਮਤਲਬ ਦਾ those ਦਿਨ ਆਪਣਾ ਪਰਦਾ ਲਾਇੰਦਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਗੁਰਮੁਖਾਂ ਵਿਖਾਏ ਇੱਕ ਘਰ, ਲੜੀ ਲੜੀ ਨਾਲ ਗੰਢਾਇੰਦਾ। ਲੜੀ ਲੜੀ ਨਾਲ ਉਸਨੇ ਆ ਕੇ ਘਰ ਘਰ ਜਾ ਕੇ ਉਹ ਇੱਕ ਚੇਨ ਬਣਾਈ, ਉਸਨੇ ਗੰਢ ਪਾਈ ਆਪਣੇ ਭਗਤਾਂ ਨਾਲ। ਪਰ ਹੁਣ ਭਗਤ ਵੀ ਉਹਦੇ ਹੁਕਮ ਵਿੱਚ ਰਹਿਣ।
ਹਰਬਾਣੀ ਵਿੱਚ ਇਹ ਵੀ ਆਉਂਦਾ ਹੈ, ਪਰਮੇਸ਼ਰ ਨੇ ਲਿਖਿਆ, ਕਿਸੇ ਜ਼ੋਰ ਨਾ ਚੱਲੇ ਜਿਨ੍ਹਾਂ ਦਾੜ੍ਹੀ ਰੱਤੀ, ਜਿਹਨੇ ਜਿਹੜੇ ਆਪਣੀ ਦਾੜ੍ਹੀ ਨੂੰ ਪੇਂਟ ਲੱਗ ਪਏ ਨੇ ਕਰਨ, ਜ਼ਿਆਦਾ ਆਪਣੇ ਆਪ ਨੂੰ ਜਵਾਨ ਦੱਸਣ ਲੱਗ ਪਏ ਕਿ ਅਸੀਂ ਹੋਰ ਜਵਾਨ ਹੋ ਜਾਈਏ। ਇਹ ਹਰਬਾਣੀ 'ਚ ਲਿਖਿਆ ਹੈ, ਕਿਸੇ ਜ਼ੋਰ ਨਾ ਚੱਲੇ ਜਿਨ੍ਹਾਂ ਦਾੜ੍ਹੀ ਰੱਤੀ, ਪੇਂਟ ਕੀਤੀ, ਬਣ ਕੇ ਚਿੱਟੇ ਕੁੱਕੜ, ਵਾਈਟ ਕੌਕ ਜਿਸ ਨੂੰ ਕਿਹਾ ਗਿਆ, ਵਾਈਟ ਕੌਕ। ਚੀਤੂ ਸਭ ਦੀ ਆਪ ਆਪ ਬਣਾਏਂਦਾ। ਜਦੋਂ ਹਰਬਾਣੀ ਨੂੰ ਵਿਚਾਰੀਏ ਤੇ ਪਰਮੇਸ਼ਰ ਜੀ ਕਹਿੰਦੇ ਹਨ, ਚਿੱਟੇ ਵਾਲਾਂ ਨੂੰ ਕਾਲਾ ਜੋ ਕਰਦਾ ਹੈ, ਉਹ ਆਪਣੇ ਆਪ ਨੂੰ ਸ਼ੀਸ਼ੇ ਅੱਗੇ ਵੇਖ ਕੇ ਬਹੁਤ ਹੀ ਆਪਣੇ ਆਪ ਨੂੰ ਸਮਾਰਟ ਕੀ ਕਹਿੰਦਾ, ਹੁਣ ਮੈਂ ਠੀਕ ਹਾਂ, ਫਿਟ, ਆਲ ਰਾਈਟ ਕਹਿ ਛੱਡਦਾ ਆਪਣੇ ਆਪ ਨੂੰ। ਤੇ ਪਰਮੇਸ਼ਰ ਨੇ ਦੱਸਿਆ ਕਿ ਇਸ ਤਰ੍ਹਾਂ ਨਹੀਂ ਕਰਨਾ। ਵਧਾਈ ਆ, ਹੋ ਗਏ ਆਲ ਰਾਈਟ। ਸ਼ੀਸ਼ੇ ਮੂਹਰੇ ਖੜ੍ਹੇ ਹੋ ਕੇ ਆਪਾਂ ਕੀ ਕਹਿਣਾ? All right. ਜੇ ਕੋਈ ਹੇਅਰ ਫੇਸ ਭਾਵ ਕਾਲਾ ਤੇ ਚਿਹਰੇ ਤੇ ਸੈਂਟ, ਮਤਲਬ scent of face and hair ਜੋ ਲਾਉਂਦਾ ਹੈ, ਚਾਹੇ ਕੋਈ ਲੇਡੀਜ਼ ਹੈ, ਚਾਹੇ ਕੋਈ ਜੈਂਟਸ ਹੈ, ਲਾਉਂਦਾ ਹੈ, ਉਹ ਖਾਕੀ ਬੰਦਾ, ਉਸ ਨੂੰ ਮੈਂ ਖਾਕ ਵਿੱਚ ਮਿਲਾ ਦੇਵਾਂਗਾ, ਭਾਵ ਮਿੱਟੀ ਵਿੱਚ ਮਿਲਾ ਦੇਵਾਂਗਾ। ਇਹ ਹੁਕਮ ਹੈ। ਇਸੇ ਕਰਕੇ ਪਰਮੇਸ਼ਰ ਨੇ ਕਿਹਾ, ਜੇ ਤੁਸੀਂ ਮੇਰੀਆਂ ਹਰਬਾਣੀਆਂ ਨੂੰ ਨਹੀਂ ਮੰਨਿਆ, ਤੇ ਤੁਸੀਂ ਫਿਰ ਮੈਨੂੰ ਵੀ ਨਹੀਂ ਠੁਕਰਾ ਰਹੇ, ਮੇਰੇ ਭਗਵਾਨ ਨੂੰ ਠੁਕਰਾ ਰਹੇ। ਉਹ ਭਗਵਾਨ ਨਾਲੋਂ ਵੀ ਸਾਡੀ ਦੂਰੀ ਹੋ ਜਾਊਗੀ, ਤਾਂ ਗ੍ਰੰਥਾਂ ਨਾਲੋਂ ਤਾਂ ਅਸੀਂ ਪਹਿਲਾਂ ਨਹੀਂ ਮੰਨਦੇ। ਜੇ ਗ੍ਰੰਥ ਨੂੰ ਮੰਨਾਂਗੇ ਤਾਂ ਸਾਨੂੰ ਭਗਵਾਨ ਨਜ਼ਰ ਆ ਜਾਏਗਾ। ਜੇ ਅਸੀਂ ਗ੍ਰੰਥ ਨੂੰ ਨਹੀਂ ਮੰਨਿਆ ਤਾਂ ਫਿਰ ਸਾਨੂੰ ਨਾ ਗ੍ਰੰਥ ਸਾਡੇ ਹਿੱਸੇ ਆਇਆ ਤੇ ਨਾ ਉਹ ਸਾਡੇ ਹਿੱਸੇ ਆਇਆ। ਤੇ ਜਿਹੜਾ ਅੰਦਰ ਵਾਲਾ ਉਹ ਕਿਸੇ ਨੂੰ ਮਿਲਿਆ ਹੀ ਨਹੀਂ। ਕਿ ਲੱਭੋ ਬ੍ਰਾਹਮਣ ਗੋੜ, ਜਿਸ ਤੇ ਚੜ੍ਹੇ ਨਾ ਕੋਈ ਪੌੜ, ਉਸ ਤੇ ਕੋਈ ਪੌੜੀ ਨਹੀਂ ਚੜ੍ਹ ਸਕਦਾ। ਸੋ ਅੱਗੇ ਪਰਮਾਤਮਾ ਨੇ ਕੀ ਦੱਸਿਆ ਹੈ? ਇਹਨਾਂ ਸਭਨਾਂ ਦਾ ਮੈਂ ਖਾਤਮਾ ਕਰਾਂਗਾ, ਕਿਉਂਕਿ ਮੈਂ ਇੰਡੈਕਸ ਭਾਵ ਸਭ ਦੀ ਲਿਸਟ ਹੈ ਉੱਪਰ ਪਰਮਾਤਮਾ, ਉਹ ਇੰਡੈਕਸ ਆ। ਮੇਰੇ ਹੱਥ ਹੈ। ਮੁਰਗੀ ਖਾਨਾ ਬਣਾ ਕੇ ਉਹਦੇ ਵਿੱਚ ਕੁੱਕੜ ਤੇ ਕੁੱਕੜੀ ਬਣਾ ਕੇ ਉਹਨਾਂ ਦੇ ਅੰਡੇ ਭੰਨ ਕੇ ਵਿਖਾਵਾਂਗਾ। ਕੁੱਕੜ ਤੇ ਕੁੱਕੜੀ, ਇਹ ਜਾਮਾ ਹੈ ਜਿਸ ਨੇ ਆਪਣੇ ਬਾਲ ਕਾਲੇ ਕੀਤੇ, ਚਾਹੇ ਦਾੜ੍ਹੀ ਕੱਟੀ ਵੀ ਹੋਵੇ ਉਸ ਨੂੰ, ਇਸ ਦਾ ਵੀ ਲੇਖ ਆਉਂਦਾ ਹੈ। ਜੇ ਦਾੜ੍ਹੀ ਲੈਣੀ ਕੱਟ, ਤਾਂ ਭਗਤ ਦੁਆਰੋਂ ਪਿੱਛੇ ਜਾਣਾ ਹਟ। ਕਈ ਹਟੇ ਵੀ ਹੈਗੇ ਆ। ਅੱਗੇ ਪਰਮਾਤਮਾ ਨੇ ਦੱਸਿਆ ਹੈ, ਕਿਉਂਕਿ ਮੈਂ ਸਭ ਦਾ ਲੇਖਾ ਜਾਣਦਾ ਹਾਂ, ਜਾਣੀ ਕਿ ਔਰਤ ਮਰਦ, ਮੈਨ ਭਾਵ ਔਰਤ ਮਰਦ, ਉਹਨਾਂ ਦਾ ਸਭ ਦਾ ਮੈਨ ਹੋ ਕੇ ਇਹ ਭੇਦ ਖੋਲ੍ਹਾਂਗਾ ਤੇ ਉਹਨਾਂ ਦਾ ਜਿਹੜਾ ਪਰਦਾ ਖੋਲ੍ਹਾਂਗਾ, ਕਿਉਂਕਿ ਗੁਰਮੁਖ ਉਹ ਜਿਹੇ ਵਿਖਾਵਾਂਗਾ, ਇੱਕ ਲੜੀ ਨਾਲ ਪਰੋਏ ਵਿੱਚ ਰੂਪ ਚ ਦਿਖਾਉਣੇ ਹਨ, ਕਿਉਂਕਿ ਕਹਿੰਦੇ ਨੇ ਕਿ ਕਿਸੇ ਦਾ ਜ਼ੋਰ ਨਹੀਂ ਚੱਲਣਾ, ਕੋਈ ਹਿੰਮਤ ਨਹੀਂ ਰਹਿਣੀ। ਜਿਹੜੇ ਦਾੜ੍ਹੀ ਨੂੰ ਰੰਗਦੇ ਹਨ, ਉਹ ਚਿੱਟੇ ਕੁੱਕੜ ਬਣੇ ਆ, ਉਹਨਾਂ ਸਭ ਨੂੰ ਚਿੰਤੂ ਬਣਾ ਦੇਣਾ ਹੈ। ਸੋ ਹਰ ਸੰਗਤ ਜੀ, ਇਸ ਤਰ੍ਹਾਂ ਤੋਂ ਆਪਾਂ ਬਚਣਾ ਹੈ, ਪਰਮੇਸ਼ਰ ਤੋਂ ਰਹਿਮਤ ਮੰਗਣੀ ਹੈ। ਜੇ ਆਪਾਂ ਕਰਦੇ ਵੀ ਹਾਂ ਤੇ ਪਰਮੇਸ਼ਰ ਤੋਂ ਕਿਰਪਾ ਮੰਗੋ, ਤਾਂ ਉਹ ਪਰਮੇਸ਼ਰ ਆਪੇ ਕਿਰਪਾ ਕਰ ਦੇਗਾ। ਸੋ ਮਾਫੀ ਚਾਹਾਂਗਾ, ਅੱਗੇ ਵੀ ਸ਼ਬਦ ਜ਼ਰੂਰ ਬੋਲਿਆ ਜਾਂਦਾ ਹੈ। ਸਾਰੀ ਹਰ ਸੰਗਤ ਮਾਫ ਕਰ ਦੇਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।